ਬੇਸਿਕਲੀ ਇਹਦੇ 'ਚ ਇੱਕ ਕਲੈਪ ਜਿਮ ਹੈ ਅ, ਸੁਹਾਣਾ ਅ, ਗੁਰਦੁਆਰਾ ਸਾਹਿਬ ਦੇ ਨਾਲ। ਕਲੈਪ ਜਿਮ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ 'ਚ ਇੱਕ ਸਤਵੰਤ ਸਿੰਘ ਉਰਫ Gill Manuke ਤੇ ਇਹ ਉਹਦਾ ਭਰਾ ਜਸਵੰਤ ਸਿੰਘ ਨੇ ਅ, ਜਿਹੜਾ ਇਹਦੇ ਵਿੱਚ ਕੰਪਲੇਨੈਂਟ ਸੀ, ਉਹਦੇ ਨਾਲ ਜਿਮ ਦੇ ਵਿੱਚ ਜਿਮ ਕਰਨ ਤੇ ਹੀ ਮਸ਼ੀਨ ਤੋਂ ਉਹਨੂੰ ਲਾਹੁਣ ਲਈ ਝਗੜਾ ਕੀਤਾ ਸੀ ਤੇ ਉਹਨੂੰ ਇਹਨੇ ਪਿਸਟਲ ਵਿਖਾਇਆ ਸੀਗਾ। ਤੇ ਉਸ ਰਿਗਾਰਡ ਦੇ ਵਿੱਚ ਅਸੀਂ ਇਹਦੇ ਅ, ਦੋਵੇਂ ਦੋਸ਼ੀਆਂ ਦੇ ਖਿਲਾਫ ਇੱਕ ਸੌ ਛਿਆਨਵੇਂ ਨੰਬਰ ਮੁਕੱਦਮਾ ਡੇਟਡ ਅਠਾਈ ਸੱਤ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਇਕਵੰਜਾ ਦੀ ਦੋ, ਪੱਚੀ ਚੁਰੰਜਾ ਉਣਾਹਠ Arms Act ਦੇ ਤਹਿਤ ਮੁਕੱਦਮਾ ਦਰਜ ਕਰਕੇ ਦੋਵਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ। ਕੋਰਟ 'ਚ ਪੇਸ਼ ਕਰਕੇ ਇਹਦਾ ਇੱਕ ਦਿਨ ਦੇ ਰਿਮਾਂਡ ਤੇ ਹੈ ਸਾਡੇ ਕੋਲ।